ਉਹਦਾ
ਇਹਦਾ ਕੱਟਿਆ ਹੋਇਆ, ਕੱਟਿਆ ਹੋਇਆ।
ਗੋਰਗੜ ਦਾ ਟੂਸਾ ਤੇ ਟੌਰੀ ਗੁਲਾਬੀ ਹੈ ਨਾ?
ਅਹ ਹਾਂ।
ਢਿੱਡ ਕਲਫਾ, ਢਿੱਡ ਟੌਰੀ ਗੁਲਾਬੀ।
ਹਾਂ, ਢਿੱਡ ਟੌਰੀ ਟੂਸਾ ਟੌਰੀ।
ਟੌਰੀ ਗੁਲਾਬੀ, ਸੱਜਾ ਟੂਸਾ ਤੇ ਕੋਟਾ ਕਲਫ ਲਾਭੇ ਦੇ ਨਾਂ ਤੇ ਜਿਹੜਾ ਇੱਕ ਖੱਬੇ ਵਾਲਾ ਹੋਰ ਪਤਾ ਨੀ ਕਿਹਦੇ ਦੋ।
ਉਹ ਯਾਰ ਇਹਦਾ ਕਲਪ ਨਹੀਂ ਹੈਗਾ, ਲਾਲ ਟੂਸਾ ਇਹਨਾਂ ਦਾ ਆ ਗਿਆ ਵੀ ਤੇ ਤੀਜਾ ਹੋ ਗਿਆ।
ਕਰ ਦੇ ਬਸ ਇੱਕ।
ਇਹ ਵੀ ਹੋ ਗਿਆ।
ਓਕੇ ਆ।
ਚੌਥਾ ਨਹੀਂ ਆਉਂਦਾ ਇਹ।
ਦਿਖਾਈ ਹੋਏ ਸਾਰੇ ਲਾਈਵ ਚਲਾਈਏ।
ਕਾਲੇ ਦਾ।
ਸਾਰੇ ਟਪਾਈ ਚ ਲਗਾ ਕੇ ਕਿਹੜੇ ਹੈਗੇ ਖੜੇ।
ਅਸੀਂ ਤਾਂ ਰੱਖਾਂਗੇ ਬਈ ਲਿੰਕ ਤੇਰਾ ਭਾਵੇਂ ਜਮਾ ਨਹੀਂ ਹੈਗਾ।
ਲੈ ਐਂ ਕਰਦਾ ਕਰਾਂਗੇ, ਫੜੀ ਬਈ ਤਾਂ ਫੜੀ ਚੱਲ।
ਇੱਕ ਵਾਰੀ ਛੱਡ ਕੇ ਨਹੀਂ ਤੇਰਾ ਉਹ ਹੁੰਦਾ ਭੈਣ।
ਕਿੰਨੇ ਸ਼ਾਮਲ ਹੋਏ ਨਾ?
ਹੁਣ ਤਾਂ ਸਾਰੀ ਸਾਹਮਣੇ ਇੱਕ ਬੈਠਾ।
ਅੱਜ ਕੇਰੀਆਂ ਵਾਲੀ ਕਰਤੀ।
ਠੀਕ ਹੈ।
ਖੱਬੀ ਬਗਲ ਲਾਲ।
ਹੈ।
ਖੱਬੀ ਬਗਲ ਲਾਲ ਕੇਰੀਆਂ ਵਾਲੀ।
ਇੱਕ ਆਹ ਦੇਖ, ਰਾਜਵਿੰਦਰ ਢਿੰਗੜ।
ਇਹ ਤਾਂ ਕਰਦੇ।
ਖੱਬਾ ਪੱਲਾ ਗੁਲਾਬੀ।
ਲੀਲਾ ਟੂਸਾ। ਲੀਲਾ ਟੂਸਾ ਗੁਲਾਬੀ ਪੱਲਾ ਇਹਦਾ ਕਰਦੇ। ਮੈਂ ਤੂੰ ਕਰੀ ਨਹੀਂ, ਮੈਂ ਕਰਾਈ ਸੀ ਤੂੰ।
ਲੈ। ਠੀਕ ਆ। ਇਹ ਜੋ ਹੁਣ ਨਰਪਾਲ ਆ ਗਿਆ ਨਾ, ਸੰਦੀਪ।
ਸੰਦੀਪ।
ਨਰਿੰਦਰਪੁਰਾ।
ਰੰਗ ਬੋਲੋ ਜੀ।
ਖੱਬਾ ਟੂਸਾ ਦਾ ਹਰਾ।
ਤੇ ਪੂਛ ਗੁਲਾਬੀ।
ਪੂਛ ਗੁਲਾਬੀ।
ਇਹ ਤਿੰਨ ਚਾਰ ਨੇ ਇੱਕ ਰੇਂਜ, ਇਹਨਾਂ ਨੂੰ ਖੜ ਜਾ ਲੈ।
ਇਹਨਾਂ ਨੂੰ ਸਮਾਰ ਕੇ ਕੱਢ।
ਬਾਹਰ ਆਉਂਦੇ ਇਹਨਾਂ ਨੂੰ।
ਮੈਂ ਤੈਨੂੰ ਐਂ ਕਹਿੰਦਾ, ਕਬੂਤਰ ਕਚੋਲੇ ਬਣੇ ਕੰਡਾ ਫੰਡਾ ਯਾਰ।
ਇਹਨਾਂ ਚੋਂ ਜਿਹਦਾ ਨਰਪਾਲ ਕਾ ਬਣੂ, ਇਹ ਉਹ ਬਾਹਰ ਨੇ। ਇਹ ਇੱਕ ਕਾਲੇ ਟੂਸੇ ਵਾਲਾ, ਦੋ ਹਰੇ ਟੂਸੇ ਵਾਲਾ, ਤੂੰ।
ਬਸ ਰੰਗ ਨੇ ਇੱਕੋ ਜਿਹੇ ਸਾਰੇ।
ਇੱਕੋ ਜਿਹੇ ਰੰਗ ਆ। ਹੁਣ ਤੇ ਮੈਂ ਕੱਢੂ ਇਹਨਾਂ ਦਾ ਮੋੜ।
ਹਾਂ, ਤਾਂ ਤਿੰਨਾਂ ਬੰਦੇ ਨੂੰ ਬੁਲਾਵਾਂਗੇ।
ਹਾਂ, ਮੰਦਰ ਦੀ ਪਾ ਦੇ ਵੀਡੀਓ।
ਮੰਦਰ ਨੂੰ ਵੀ ਦਿਖਾ ਦਿੰਨੇ ਆ YouTube ਤੇ।
ਲੈ ਹੋ ਰਿਹਾ ਲੈ।
ਵਧੀਆ, ਹੋ ਠੀਕ ਹੋ ਬਈ?
ਠੀਕ ਹੈ ਜੀ। YouTube ਤੇ ਪਾ ਰੱਖਿਆ?
ਹੋਰ।
ਇਹ ਤਾਂ ਸਿਆਲ ਆ ਇਹਨੇ ਲੈ ਜਾ।
ਲਾ ਲਾ ਚੱਕ।
ਕਿੰਨੀ ਕਾਲਾ।
ਹੂੰ।
ਠੀਕ ਆ, ਫਿਰ ਜਦੋਂ ਫੋਟੋ ਵੀ ਉਹ ਕਰਨੀ ਹੈ ਲੈ।
ਬਿੰਦੂ ਜ਼ਰੂਰ ਬਣ ਜਾਣਾ ਤੇ ਸੀਰੇ।
ਸਾਰੇ ਪਾਤੇ।
ਹੋਰ ਨਹੀਂ ਕੋਈ ਦੇਖਣਾ ਚਾਹੇ।
ਇੱਕ ਤਾਂ ਨਰਪਾਲ ਵਾਲਾ ਮੰਦਰ ਆ।
ਇੱਕ ਸੰਦੀਪ ਨਰਿੰਦਰਪੁਰਾ।
ਹਾਂ।
ਇੱਕ ਚ ਕਬੂਤਰਾ ਟਿੰਕੂ ਜਾਨਪੁਰਾ।
ਥੱਲੇ ਆ ਜਾਂਦੇ।
ਕਾ ਕਾਲਾ ਟੂਸਾ ਲਾਲ ਟੂਸਾ, ਤਿੰਨਾਂ ਚੋਂ ਕਬੂਤਰ ਇੱਕ।
ਪੂਛਾਂ ਨੇ ਤਿੰਨਾਂ ਦੀ ਲਾਲ ਨੇ।
ਹਾਂ ਠੀਕ ਹੈ, ਇੱਕ ਟੂਸਾ ਹਰਾ।
ਖੱਬਾ ਟੂਸਾ ਹਰਾ ਤੇ ਸੰਦੀਪ ਵਾਲੇ ਦਾ ਵੀ ਟਿੰਕੂ
ਸਾਰਿਆਂ ਦੇ
ਸੰਦੀਪ ਵਾਲੀ ਪੂਛ ਹੈ ਹਰੀ, ਸੰਦੀਪ ਵਾਲੀ ਪੂਛ ਹੈ।
ਕੱਢੋ।
ਹੈਗੇ ਨੇ।
ਇੱਕ ਮਿੰਟ ਖੜੋ।
ਇਹਨਾਂ ਤਿੰਨਾਂ ਦੇ ਕੱਢੋ ਬਹੁਤ ਕਰਾਂਗੇ।
ਗੰਜ ਲਾ ਕੇ ਇੱਥੇ ਲਿਖਿਆ ਜਾਂਦਾ।
ਜਿਹੜਾ ਸ- ਸੰਦੀਪ ਕਾ ਸੌ ਪਰਸੈਂਟ ਫਿਰਦਾ ਹੈ।
ਉਹ ਇੱਥੇ ਦਬ ਕੇ ਗਿਆ ਹੁਣ।
ਇਹ ਨਰਪਾਲ ਵਾਲਾ ਨੇ।
ਨਿਰਪਾਲ ਇਹਦਾ ਸ-
ਰੱਖੀ ਬੜਾ ਬਈ ਯਾਰ ਇਹਦਾ।
ਦੇਖ ਲਓ ਬਾਈ।
ਦਿਖਾਉਂਦੇ ਤੈਨੂੰ ਆਉਣ ਦੇ ਥੱਲੇ।
ਲੱਤ ਕੰਨੀਓ ਬੜਾ।
ਕੀ ਓਏ?
ਕੁੱਕੜ ਦੇ ਚੀਜ਼ ਬਹੁਤ ਟੌਪ ਦਾ। ਹੂੰ। ਨੱਕ ਕੰਨੀ ਉਂਗਲ ਆ।
ਆਂਡੇ ਤਾਂ ਹੁਣ ਤਰ ਤਰਾਉਂਦੀ ਹੋਊ।
ਓਏ ਆ ਗਿਆ ਉਹਨਾਂ ਆ ਗੋਰਖੇ ਵਾਲਾ ਕਬੂਤਰ ਨਹੀਂ ਆ, ਇਹ ਆ ਮਗਰਲਾ ਆ ਤੀ ਆ ਜਾਂਦਾ ਮਗਰ ਆ ਟੂਛ ਵਾਲਾ ਆ ਜਾਂਦਾ ਆ ਜਾਂਦਾ।
ਕਰ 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 ਇਹਨੂੰ
ਕਿਵੇਂ ਤੂੰ
ਹਾਂ, ਇਹ ਦੋ
ਕਰ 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 ਹੈਂ।
ਸੀ ਕਿਹੜਾ ਕਿਹੜਾ ਤੂੰ ਕਿਹੜਾ ਕਿਹੜਾ ਤੂੰ ਕਿਹੜਾ ਕਿਹੜਾ
ਇੱਕ ਹਰੀ ਪੂੰਝੇ ਵਾਲਾ ਕੱਲੇ ਵਾਲਾ ਉਹ ਦੁਬਾਰ ਕੇ ਤਾਂ ਸ਼ਨਾਖਤ ਕਰੇ। ਤੇ ਤਿੰਨ ਕਬੂਤਰ ਉਹਨਾਂ ਚੋਂ ਕਬੂਤਰ ਜਮਾ ਪੂਰਾ ਸਹੀ ਚੈੱਕ ਕਰਕੇ ਕਰਨੇ ਆਪਾਂ। ਹਰੇ ਜਿਹੇ ਟੁੱਟੇ ਵਾਲੇ ਉਹਦੇ ਤੇ ਝੋਲਾ ਵਾਲਾ
ਤੂੰ ਤਾਂ ਇਹ ਨਹੀਂ ਹੈਗਾ ਹਨਾ।
ਸਾਮਰੀ ਵਾਲਾ, ਸਾਮਰੀ ਵਾਲਾ ਉੱਚਾ ਚੜ ਗਿਆ ਸੀ ਜਿਹੜਾ।
ਹੋਰ
ਉੱਚਾ ਨਾ ਗਿਆ ਤਾਂ ਤੇਰੇ ਵਾਲੇ ਨਾਲ ਰੰਗ ਮਿਲਦਾ ਉਹਨੂੰ। ਆ ਜਾਂਦਾ ਹਰੇ ਪੂੰਝੇ ਵਾਲਾ ਕੱਲੇ ਵਾਲਾ।
ਆਇਆ ਦਾ ਇੱਕ ਨੰਬਰ ਤੇ ਆਇਆ
ਖੜ ਜਾ। ਉਹ ਜਿਹੜਾ ਨੰਗਲਾਂ ਨੇ ਛੱਡਿਆ ਹਨਾ।
ਹਾਂ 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 ਹਾਂ।
ਹਾਂ, ਇਹਦਾ ਲਾਲ ਉਹ ਆ, ਲਾਲ ਸੀ ਨਾ ਇੱਕ ਤੋਂ।
ਇਹ ਦੂਸਰਾ ਵਾਲਾ ਇਹ ਵੀ ਪਰਦੇ ਵੀ ਬਈ ਪੱਗ ਦਾ ਥਲਾ ਇਹ ਹੋਇਆ।
ਹਾਂ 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 ਹਾਂ
ਹੂੰ
ਹਰਾ ਪੂੰਝਾ ਕੱਲਾ। ਇਹ ਦੂਸਰਾ ਵਾਲਾ ਮੀਰਪੁਰ ਵਾਲਾ
ਇਹਦਾ ਨਾ ਅਰੇ ਪੁੱਛ ਵਾਲਾ ਇਹਦਾ ਹੋ ਗਿਆ
ਫੜ ਕੇ ਨਾ ਥੱਲੇ ਨਾ ਦੇ।
ਹੋ ਗਿਆ।
ਯਾਰ ਉਹ
ਆਲਾ ਜਿਹੜੇ ਦਾ ਟੂਸੇ ਵਾਲੇ ਦਾ ਰੰਗ ਤੇਰੇ ਨਾਲ ਮਿਲਦਾ ਉਹ ਕਬੂਤਰ ਦੀ ਸ਼ਨਾਖਤ ਕਰਾ ਕੇ ਕਰੀ ਚੰਗਾ।
ਇਹਦੀ ਮੇਰਾ ਕਰਾਉਣਾ ਕੀ ਆ?
ਦੂਜਾ ਯਾਰ ਤੇਰੇ ਵਾਲਾ ਤਾਂ ਹੋਇਆ ਹੈਗਾ।
ਉਹ ਹੈਗੀ ਹੈ ਰਾਜੂ ਵਾਲੀ ਹੈਗੀ ਆ, ਉਹ ਵੀ ਮੈਂ ਦੇਖੀ ਹੈ ਰਾਜੂ ਵਾਲੀ ਨਾਲ ਰੰਗ ਮੈਂ ਤਾਂ ਹੈਗੀ ਆ ਉਹ।
ਰਾਜੂ ਦਾ ਹੋ ਗਿਆ ਸਾਡਾ ਪਈ ਤੂੰ ਜਾਉਂ ਤੇ ਕਬੂਤਰ ਕਿਹੜੇ ਕਿਹੜੇ ਕੰਮ
ਟਾਇਰ ਰਹਿ ਗਏ ਹੁਣ ਇਹਨਾਂ ਚੋਂ ਦੇ ਉਹ ਬਸ ਦੱਸ ਦੇ।
ਮੈਂ ਕੱਢਾਂ ਨਾ
ਅਰੇ ਇੱਕ ਵਾਰੀ ਕੱਢ ਲੈ ਕਾਪੀ ਦੇ ਯਾਰ।
ਇਹ ਜੋ ਸੰਦੀਪ ਆ ਗਿਆ ਤਾਂ ਨਰਿੰਦਰਪੁਰਾ, ਖੱਬਾ ਟੂਸਾ ਹਰਾ
ਹਾਂ
ਹਾਂ।
ਤੇ ਪੂਛ ਗੁਲਾਬੀ, ਤੇ ਇੱਕ ਇਹ ਚ ਆ ਗਿਆ
ਆ ਨਹੀਂ ਹੈਗਾ ਉਹ। ਹਾਂ ਹਾਂ ਆ ਜਾਂਦਾ ਹੈ
ਰੂਸੀ।
ਬਗਲ ਟੁੱਟਾ ਪੁੱਛ ਹੈਗਾ,
ਇਹ ਰੂਸੀ ਵਾਲਾ ਕਬੂਤਰ
ਰੂਸੀ ਵਾਲਾ ਹੈ।
ਗੋਰਖਾ ਨਹੀਂ ਕਬੂਤਰ ਹੈਗਾ। ਇਹ 'ਚ ਤਾਂ ਇੱਕ ਮਰ ਗਿਆ।
ਬਗਲ ਟੁੱਟਾ ਪੁੱਛ ਹੈਗਾ।
ਹੋਰ ਦਾ ਰੰਗ
ਠੀਕ ਕਹਿੰਦਾ ਹੈਨਾ,
ਗੋਰਖਾ ਦਾ ਗੁਲਾਬੀ ਟੂਸਾ ਸੱਜਾ, ਤੌੜੀ ਗੁਲਾਬੀ ਤੇ ਢਿੱਡ ਕਲਪਾ।
ਨਾ ਉਹਦੇ ਵਾਲਾ ਇਹ ਇਹਦੇ ਵਾਲਾ ਮੇਰੇ ਕੋਲ ਇਹਦਾ।
ਰੂਸੀ ਵਾਲਾ ਢਿੱਡ ਤੇ ਖੱਬਾ
ਟੱਡ
ਪਾਲੀ ਵਾਲਾ।
ਟੂਸਾ ਗੁਲਾਬੀ, ਆਹ ਕਾਲਾ, ਪੂਛ ਦਾ ਗੁਲਾਬੀ ਆ।
ਹਲਕਾ ਕੱਢ ਲੈਣੇ ਇਹਨਾਂ ਨੂੰ, ਕੱਢ ਜਾ ਕੇ ਕਰੀ।
ਇੱਕ ਮਿੰਟ, ਇੱਕ ਮਿੰਟ ਖੜ ਜਾ। ਇਹ ਚੋਂ ਆ ਗਿਆ, ਇਹ ਚੋਂ ਤੇਰਾ ਆ ਗਿਆ ਇੱਕ ਆ।
ਹਾਂ।